ਅੱਜ ਸਾਰੇ ਪੰਜਾਬ ਦੇ ਵਿੱਚ ਬੂਟੇ ਲਾਉਣ ਵਾਸਤੇ ਵਣ ਮਹਾ ਉਤਸਵ ਜਿਹੜਾ ਉਹ ਮਨਾਇਆ ਜਾ ਰਿਹਾ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੁਸ਼ਿਆਰਪੁਰ ਚ ਬੂਟੇ ਲਾ ਰਹੇ। ਸਾਡੇ ਸਾਰੇ ਹੀ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ,
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ punjab ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਸਾਡੇ ਸਾਰੇ ਪਾਰਟੀ ਦੇ ਵਰਕਰ ਜਿਹੜੇ ਆ, ਅੱਜ ਸਾਰੇ punjab ਦੇ ਵਿੱਚ ਅਸੀਂ ਬੂਟੇ ਲਾ ਰਹੇ। ਵੈਸੇ ਅਸੀਂ ਅਜਨਾਲੇ 'ਚ ਪਹਿਲਾਂ ਆਲਰੇਡੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਅਸੀਂ ਤੈਅ ਕੀਤਾ ਸੀਗਾ ਕਿ ਮਤਲਬ ਡੇਢ ਲੱਖ ਬੂਟਾ ਲਾਵਾਂਗੇ। ਇੱਕ ਲੱਖ ਦੇ ਕਰੀਬ ਸਾਡਾ ਬੂਟਾ ਇੱਥੇ ਲੱਗ ਗਿਆ ਅਜਨਾਲੇ 'ਚ। ਪੰਜਾਹ ਹਜ਼ਾਰ ਬੂਟਾ ਹੋਰ ਅਗਲੇ ਹਫ਼ਤੇ ਦੇ ਵਿੱਚ ਅਸੀਂ ਮਤਲਬ ਜਿਹੜਾ ਲਾ ਦੇਣਾ। ਸੋ ਉਸ ਮੁਹਿੰਮ ਦੇ ਤਹਿਤ ਅਸੀਂ ਵਿਧਾਨ ਸਭਾ ਹਲਕਾ ਅਜਨਾਲਾ ਦੇ ਮਹਿਲ ਮਖਾਦੀ ਗੁਰੂ ਘਰ ਹੈ, ਬਾਬਾ ਜੀ ਸਾਡੇ ਨਾਲ ਖੜੇ ਆ, ਬੜੇ ਬੂਟੇ ਲਾਉਂਦੇ ਆ, ਬੜੇ ਬੂਟਿਆਂ ਦੀ ਸੇਵਾ ਕਰਦੇ ਆ। ਐਸਡੀਐਮ ਸਾਹਿਬ ਲੱਗੇ ਆ, ਸਾਡੇ ਫੋਰੈਸਟ ਵਾਲੇ ਲੱਗੇ ਆ, ਸਾਰੇ ਲੱਗੇ ਆ। ਸੋ ਉਹ ਬੂਟਾ ਲਾਉਣ ਆਏ ਸੀ, ਉਹ ਮੁਹਿੰਮ ਦੇ ਵਿੱਚ ਜਿਹੜਾ ਅਸੀਂ ਹਿੱਸਾ ਲਾਇਆ ਔਰ ਅਸੀਂ ਲਾ ਦਾਂਗੇ ਡੇਢ ਡੇਢ ਤੋਂ ਵੀ ਉੱਪਰ ਜਿਹੜਾ ਇਸ ਮਤਲਬ ਸਾਲ ਦੇ ਜਿਹੜਾ ਪੰਦਰਾਂ ਅਗਸਤ ਤੱਕ ਹੈ ਬੂਟਾ ਜਿਹੜਾ ਲਾ।
ਹੋਰਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ?
ਸਭ ਲੋਕਾਂ ਨੂੰ ਅਪੀਲ ਹੈ ਜੀ, ਸੀਐਮ ਸਾਹਿਬ ਨੇ ਅਪੀਲ ਕੀਤੀ ਹੈ, ਅਸੀਂ ਵੀ ਅਪੀਲ ਕਰਦੇ ਸਭ ਨੂੰ। ਅਸੀਂ ਕਿਸਾਨਾਂ ਨੂੰ ਕਿਹਾ ਕਿ ਆਪਣੀਆਂ ਆਪਣੀਆਂ ਮੋਟਰਾਂ ਦੇ ਟਿਊਬਲਾਂ ਤੇ ਚਾਰ ਚਾਰ ਜਿਹੜੇ ਬੂਟੇ ਲਾਓ। ਜਿੱਥੇ ਜਿੱਥੇ ਸਰਕਾਰੀ ਜਗ੍ਹਾ ਪਈਆਂ ਉਹ ਵੀ ਸਭ ਨੂੰ ਕਿਹਾ, ਸਕੂਲਾਂ ਦੇ ਵਿੱਚ, ਹਸਪੀਟਲਾਂ ਦੇ ਵਿੱਚ, ਜਿੱਥੇ ਵੀ ਸਰਕਾਰੀ ਜਗ੍ਹਾ ਹੈ ਉੱਥੇ ਸਭ ਥਾਂ ਤੇ ਬੂਟੇ ਜਿਹੜੇ ਲਾਉਣੇ ਚਾਹੀਦੇ ਤਾਂ ਜੋ punjab ਨੂੰ, punjab ਦਾ ਵਾਤਾਵਰਨ ਜਿਹੜਾ ਸਹੀ ਕੀਤਾ ਜਾਵੇ।
ਤੇ ਕਈ ਜਗ੍ਹਾ ਪਸ਼ੂ ਨੁਕਸਾਨ ਵੀ ਕਰਦੇ ਆ ਬੂਟਿਆਂ ਦਾ, ਕਿਹੋ ਜਿਹੀ ਕਾਰਵਾਈ ਰਹੇਗੀ?
ਨਹੀਂ, ਉਹ ਅਸੀਂ ਕਿਹਾ ਜਿਹੜਾ ਗੁੱਜਰ ਭਾਈਚਾਰਾ ਆ ਖਾਸ ਤੌਰ ਤੇ ਉਹਨਾਂ ਦੇ ਡੰਗਰ ਹੁੰਦੇ ਆ, ਉਹ ਮਤਲਬ ਮੈਂ ਤਾਂ ਇੱਥੇ ਡਿਊਟੀ ਲਾਈ ਹੈ, punjab ਲੈਵਲ ਤੇ ਸਾਰੇ ਅਫਸਰਾਂ ਦੀ ਡਿਊਟੀ ਲਾਈ ਆ ਕਿ ਮਤਲਬ ਇਹਨਾਂ ਨੂੰ ਸੱਦ ਕੇ ਸਮਝਾਇਆ ਜਾਵੇ, ਨਹੀਂ ਸਮਝਦੇ ਤੇ ਫੇਰ ਮਤਲਬ ਜਿਹੜੀ ਆ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਬੂਟੇ ਨੂੰ ਤੋੜਨਾ ਬੂਟਿਆਂ ਨੂੰ ਖਰਾਬ ਕਰਨਾ ਇੱਕ ਬਹੁਤ ਵੱਡਾ ਜੁਰਮ ਹੈ, ਸਮਝਦੇ ਕਿ ਨਹੀਂ ਗੱਲ? ਅਸੀਂ ਜਿਹੜਾ ਵੀ ਬੂਟਿਆਂ ਨੂੰ ਨੁਕਸਾਨ ਕਰੂ, ਉਹਦੇ ਖਿਲਾਫ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਕਰਾਂਗੇ।
के लिए फॉलो करें DainikSavera T V, YouTube, Facebook, Instagram, X और व्हाट्सएप चैनल पर।